ਮੇਰਾ ਨਾਮ ਵਾਨੀ ਹੈ ਮੈਂ ਬਟਾਲਾ ਦੀ ਸੈਂਟਰ ਦੀ ਪਲੇਅਰ ਹਾਂ ਮੈਂ ਨੈਸ਼ਨਲ ਲੈਵਲ ਤੱਕ ਗਈ ਵੀ ਹਾਂ ਤੇ ਇੱਥੇ ਸਕੂਲ ਸਟੇਟ ਦੇ ਟ੍ਰਾਇਲ ਦੇ ਨਾਈ ਦੀ ਹਾਂ ਜੂਡੋ ਮੈਂ ਬਹੁਤ ਯੰਗ ਏਜ ਤੋਂ ਸ਼ੁਰੂ ਕਰਤੀ ਸੀ ਇਹ ਬਹੁਤ ਬੈਨੀਫਿਟਸ ਹੈ ਗਰਲਸ ਵਾਸਤੇ ਸਪੈਸ਼ਲੀ ਮੈਂ ਜੌਬ ਵਾਸਤੇ ਜੌਬ ਵੀ ਬਹੁਤ ਵਧੀਆ ਮਿਲ ਜਾਂਦੀ ਹੈ ਜਿੱਦਾਂ ਆਰਮੀ ਚ ਜਾਣਾ ਹੋਏ ਪੁਲਿਸ ਜਾਣਾ ਹੋਏ ਮੇਜਨ ਗਿਆ ਰਿਹਾ ਹੈ ਮੈਂ ਆਵਾਂਗੀ ਕਿ ਮਤਲਬ ਸ਼ੁਰੂਦਾਨ ਜੂໂດ ਸ਼ੁਰੂਦਾਨ ਨੇ ਸੈਲਫ ਡਿਫੈਂਸ ਹਾਸਲ ਬਹੁਤ ਗਿਆ ਅੱਜ ਇੱਥੇ ਸਿੱਖਿਆ ਵਿਭਾਗ ਵੱਲੋਂ ਅੰਡਰ 14 ਦੇ ਜਿਹੜੇ ਟ੍ਰਾਇਲ ਕਰਾਏ ਜਾ ਰਹੇ ਨੇ ਉਹਦਾ ਅਸੀਂ ਜਨਿਸਟਿਟ ਜੂໂດ ਕਾ ਵੈਲਫੇਅਰ ਸੁਸਾਇਟੀ ਵੱਲੋਂ ਸਵਾਗਤ ਕਰਦੇ ਹਾਂ ਜਿਹੜੀ ਇੱਥੋਂ ਟੀਮ ਜਿਹੜੀ ਸਿਲੈਕਟ ਹੋਣੀ ਹੈ ਇਹ ਅਗਲੇ ਮਹੀਨੇ 17 ਤਰੀਕ ਤੋਂ ਲੈ ਕੇ 21 ਤਰੀਕ ਤੱਕ ਤਰਨ ਕਰਨ ਵਿਖੇ ਖੇਡਣ ਜਾਏਗੀ ਉਮੀਦ ਕਰਦੇ ਆ ਕਿ ਜਿਹੜਾ ਸਾਡੇ ਲੜਕੀਆਂ ਨੇ ਇਹ ਵੀ ਜਿੱਦਾਂ ਲੜਕੇ ਵਧੀਆ ਨਤੀਜੇ ਕੱਢਦੇ ਨੇ ਨਤੀਜੇ ਕੱਢਣਗੇ ਸਾਡੇ ਕੋਲ ਬਹੁਤ ਵਧੀਆ ਸੈਂਟਰ ਜਿਹੜੇ ਕੁਛ ਗੁਰਦਾਸਪੁਰ ਚ ਨੇ ਬਟਾਲੇ ਚ ਨੇ ਹੋਰ ਥਾਂ ਤੇ ਵੀ ਲੜਕੀਆਂ ਦੇ ਖੇਤਰ ਦੇ ਵਿੱਚ ਗੁਰਦਾਸਪੁਰ ਦੇ ਲੋਕ ਜਿਹੜੇ ਨੇ ਉਹ ਹੁਣ ਚੇਤਨ ਹੋ ਰਹੇ ਨੇ ਮੈਂ ਇਸ ਸੋਸ਼ਲ ਮੀਡੀਆ ਦੇ ਮਾਧਮ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਬੱਠੀਆਂ ਦੇ ਵੀ ਸਟਰੋਂਗ ਬਣਾਉਣ ਲਈ ਜੂਡੋ ਇੱਕ ਬਹੁਤ ਵੱਡਾ ਜਰੀਆ ਹੈ ਕਿਉਂਕਿ ਜੂਡੋ ਮਾਰਸ਼ਲ ਆਰਟ ਹੈ ਜਿਹੜਾ ਹੀ ਆਤਮ ਰੱਖਿਆ ਦੀ ਖੇਡ ਹੈ ਜਿਹਦੇ ਰਾਹੀਂ ਬੱਚੇ ਜਿਹੜੇ ਨੇ ਆਪਣੀ ਰਾਖੀ ਆਪ ਕਰ ਸਕਦੇ ਨੇ ਜਿਵੇਂ ਕਿ ਸਮਾਜ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਨੇ ਜੇ ਲੜਕੀਆਂ ਨੂੰ ਜੂਡੋ ਜਾਂ ਕਰਾਟੇ ਆਉਂਦੀ ਹੋਊਗੀ ਤਾਂ ਘਟੋ ਘਟੋ ਉਹ ਆਪਣੇ ਢੰਗ ਨਾਲ ਆਪਣੀ ਇੱਛਤ ਜਿਹੜੀ ਹੈ ਉਹਨੂੰ ਬਚਾ ਸਕਦੇ ਨੇ ਤੇ ਉਹਨਾਂ ਜਾਬਰਾਂ ਦਾ ਉਹਨਾਂ ਗਲਤਾਂ ਸੁਣਾ ਦਾ ਮੂੰਹ ਮੋੜ ਸਕਦੀਆਂ ਨੇ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿੱਥੇ ਤੁਸੀਂ ਬੱਚਿਆਂ ਨੂੰ ਡਾਕਟਰ ਇੰਜੀਨੀਅਰ ਜਾਂ ਹੋਰ ਬਣਾਉਣਾ ਚਾਹੁੰਦੇ ਪਰ ਉਹਦੇ ਨਾਲ ਨਾਲ ਬੱਚੇ ਨੂੰ ਇੱਕ ਸ਼ਕਤੀਸ਼ਾਲੀ ਉਹਨੂੰ ਸਿਹਤਮੰਦ ਬਣਾਉਣ ਦਾ ਵੀ ਯਤਨ ਆਲਾ ਕਰਨਾ ਚਾਹੁੰਦਾ ਹੈ ਅੱਜ ਇਹ ਹੋ ਕੀ ਰਿਹਾ ਹੈ ਕਿ ਲੜਕੀਆਂ ਦੇ ਨਾਲ ਘਰ ਦੇ ਵਿੱਚ ਜੰਮਣ ਤੋਂ ਲੈ ਕੇ ਹੀ ੱਟਕਾ ਹੁੰਦਾ ਘਰ ਦੇ ਵਿੱਚ ਲੜਕੀਆਂ ਦੇ ਲਈ ਬਹੁਤ ਵੱਡਾ ਧਿਆਨ ਨਹੀਂ ਦਿੱਤਾ ਜਾਂਦਾ ਫਿਜ਼ੀਕਲੀ ਐਕਟੀਵਿਟੀਜ਼ ਖਾਸ ਕਰਕੇ ਲੜਕੀਆਂ ਨੂੰ ਫਿਜ਼ੀਕਲੀ ਐਕਟੀਵਿਟੀ ਦੇ ਲਈ ਮਾਪੇ ਜਿਹੜੇ ਆ ਉਹਨਾਂ ਨੂੰ ਗਰਾਊਂਡਾਂ ਚ ਲੈ ਆਉਣਾ ਚਾਹੁੰਦਾ ਹੈ ਇਹ ਜਿਹੜੀਆਂ ਜੂਡੋ ਦੀਆਂ ਬੱਚੀਆਂ ਆਈਆਂ ਨੇ ਅਸੀਂ ਇਹਨਾਂ ਦਾ ਸਵਾਗਤ ਕਰ